ਹਾਂਜੀ, ਮੈਂ ਠੰਡੀ ਮਹੰਤ ਨਿਹਾਲ ਸਿੰਘ ਵਾਲੇ ਤੋਂ ਮੇਰੇ ਨਿਹਾਲ ਸਿੰਘ ਵਾਸੀਆਂ ਵਾਸਤੇ ਬਹੁਤ ਸੋਹਣੀ ਅਸੀਂ ਦੀਵਾਲੀ ਦੀਆਂ ਸ਼ੁਭਕਾਮਨਾਵਾਂ। ਰੱਬ ਰਾਜੀ ਰੱਖੇ, ਮੇਰੀ ਦੀਵਾਲੀ ਮਾਤਾ ਸ਼ੁਭ ਸ਼ੁਭ ਸਾਰੇ ਘਰਾਂ ਦੇ ਵਿੱਚ ਆਵੇ। ਮਾਤਾ ਰਾਣੀ ਸਭ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਰੱਖੇ। ਕਰਮ ਸ਼ੇਰਾਂ ਦਾ।
ਦੀਵਾਲੀ ਆ ਰਹੀ ਆ, ਕੀ ਕਹਿਣਾ ਚਾਹੋਗੇ ਦੇਸ਼ ਵਾਸੀਆਂ ਨੂੰ?
ਹਾਂਜੀ। ਅਸੀਂ ਆਪਣਾ ਨਮਸਕਾਰ ਜੀ, ਮੇਰੇ ਨਿਹਾਲ ਸਿੰਘ ਮੰਡੀ ਵਾਲੇ, ਮੇਰੇ ਡਿਸਟ੍ਰਿਕਟ ਮੋਗੇ ਵਾਲੇ, ਮੇਰੇ ਹਿੰਦੁਸਤਾਨ ਵਾਲੇ, ਮੇਰੇ ਭਾਰਤ ਵਾਲੇ, ਮੇਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਹੈਪੀ ਦੀਵਾਲੀ। ਮੈਂ ਠੰਡੀ ਮਹੰਤ ਨਿਹਾਲ ਸਿੰਘ ਵਾਲੇ ਤੋਂ ਗੱਦੀ ਨਸ਼ੀਨ ਸਭ ਦੀ ਸ਼ੁਭ ਕਾਮਨਾਏਂ ਕਹਿ ਰਹੇ ਹਾਂ ਜੀ। ਸਭ ਨੂੰ ਤੰਦਰੁਸਤੀਆਂ ਰੱਖੇ ਮਾਤਾ ਰਾਣੀ, ਸਭ ਦੇ ਘਰਾਂ ਦੇ ਵਿੱਚ ਅੱਛੀ ਅੱਛੀ ਦੀਵਾਲੀ ਆਵੇ, ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੁਸ਼ੀਆਂ ਆਣ ਜੀ। ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਬੇਟੀ ਬਚਾਓ ਔਰ ਬੇਟੀ ਪੜ੍ਹਾਓ। ਨਸ਼ਾ ਜਿਹੜਾ ਹੈਗਾ, ਸਰਕਾਰ ਨੂੰ ਆਪਣਾ ਸਾਡੀ ਉਹਨਾਂ ਦੇ ਮੂਹਰੇ, ਭਗਵੰਤ ਮਾਨ ਮੂਹਰੇ ਸਾਡੀ ਆਪਣਾ ਮ- ਜੀ ਬੇਨਤੀ ਹੈ, ਸਾਡੇ ਪੰਜਾਬ ਦੇ ਹਾਲਾਤ ਬੜੇ ਮੰਦੇ ਨੇ ਜੀ। ਨਸ਼ੇ ਦਾ ਜਿਹੜਾ ਜ਼ਿਆਦਾ ਪ੍ਰੋਗਰਾਮ ਇੱਥੇ ਵੱਧ ਰਿਹਾ, ਨਸ਼ਾ ਹਟਾਇਆ ਜਾਵੇ ਜੀ, ਨਸ਼ਾ ਹਟਾਇਆ ਜਾਵੇ ਜੀ। ਨਸ਼ੇ ਵੱਲੋਂ ਬਹੁਤ ਘਰ ਪਰੇਸ਼ਾਨ, ਅਸੀਂ ਘਰ ਘਰ ਜਾਂਦੇ ਹਾਂ, ਬਹੁਤ ਬਜ਼ੁਰਗ ਰੋਂਦੇ ਨੇ, ਬਹੁਤ ਮਾਪਿਓ ਰੋਂਦੇ ਨੇ, ਉਹਨਾਂ ਦਾ ਰੋਣ ਸਾਨੂੰ ਵੀ ਦੇਖਿਆ ਨਹੀਂ ਜਾਂਦਾਗਾ। ਅਸੀਂ ਸਰਕਾਰ ਦੇ ਮੂਹਰੇ ਅਪੀਲ ਕਰਦੇ ਹਾਂ, ਜਿਹੜਾ ਨਸ਼ਾ ਹੈਗਾ, ਨਸ਼ੇ ਨੂੰ ਬੰਦ ਕਰਿਆ ਜਾਵੇ ਕਿਸੇ ਤਰੀਕੇ ਨਾਲ, ਆਪਣੀ ਨੌਜਵਾਨ ਆਉਣ ਵਾਲੀ ਪੀੜ੍ਹੀ ਨੂੰ ਬਚਾਇਆ ਜਾਵੇ ਜੀ। ਜੈ ਹਿੰਦ, ਜੈ ਭਾਰਤ।